ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਪੌਂਚਾ ਜਿਹੜਾ ਹੈਗਾ ਆਪਾਂ ਆਸਾਨੀ ਨਾਲ ਕਿਵੇਂ ਰੈਡੀ ਕਰ ਸਕਦੇ ਆ। ਪੌਂਚੇ ਦੇ ਵਿੱਚ ਬਿਲਕੁਲ ਵੀ ਬਲ ਨਹੀਂ ਆਊਗਾ, ਪੌਂਚਾ ਜਿਹੜਾ ਹੈਗਾ ਆਪਣਾ ਪੂਰੀ ਫਿਨਿਸ਼ਿੰਗ ਦੇ ਨਾਲ ਰੈਡੀ ਹੋਊਗਾ ਤੇ ਆਪਾਂ ਪੌਂਚੇ ਤੇ ਡਿਜ਼ਾਈਨ ਵੀ ਜਿਹੜਾ ਹੈਗਾ ਉਹ ਤੁਹਾਨੂੰ ਸੌਖੇ ਤਰੀਕੇ ਨਾਲ ਬਣਾਉਣਾ ਦੱਸਾਂਗੇ, ਠੀਕ ਹੈ ਜੀ। ਦੇਖੋ, ਜਦੋਂ ਆਪਾਂ ਕਈ ਵਾਰੀ ਪੌਂਚਾ ਬਣਾਉਣੇ ਆ ਤਾਂ ਜਦੋਂ ਆਪਾਂ ਇੱਦਾਂ ਫੋਲਡ ਕਰਦੇ ਹੁੰਦੇ ਆ ਨਾ ਨੀਚੇ ਵਾਲੀ ਸਾਈਡ ਨੂੰ, ਤਾਂ ਬਲ ਜਿਹੜਾ ਹੈਗਾ ਉਹ ਪੱਕਾ ਹੀ ਪੈ ਜਾਂਦਾ ਹੁੰਦਾ ਪੌਂਚੇ ਦੇ ਵਿੱਚ। ਪਰ ਆਪਾਂ ਜਿਹੜਾ ਤਰੀਕਾ ਦੱਸਾਂਗੇ ਤੁਹਾਨੂੰ ਬਿਲਕੁਲ ਸੌਖੇ ਤਰੀਕੇ ਨਾਲ ਦੱਸਾਂਗੇ ਤੇ ਤੁਸੀਂ ਕਢਾਈ ਵਾਲਾ ਪੌਂਚਾ ਹੈਗਾ ਜਿਹੜਾ ਉਹ ਵੀ ਆਸਾਨੀ ਨਾਲ ਜੜ ਸਕਦੇ ਹੋ ਇਸ ਟ੍ਰਿਕ ਨੂੰ ਅਪਣਾ ਕੇ। ਇਹ ਖਾਸ ਕਰਕੇ ਕਢਾਈ ਵਾਲੇ ਪੌਂਚੇ ਲਈ ਹੀ ਹੁੰਦਾ, ਪਰ ਮੈਂ ਤੁਹਾਨੂੰ ਸਿੰਪਲ ਪੌਂਚੇ ਤੇ ਦੱਸ ਰਹੀ ਹਾਂ ਵੀ ਤਾਂ ਕਿ ਤੁਸੀਂ ਸਿੰਪਲ ਪੌਂਚੇ ਨੂੰ ਵੀ ਇਦਾਂ ਹੀ ਰੈਡੀ ਕਰ ਸਕੋ, ਠੀਕ ਹੈ ਜੀ। ਠੀਕ ਹੈ, ਤੇ ਦੇਖੋ ਇਦਾਂ ਬਲ ਜਿਹੜਾ ਹੈਗਾ ਉਹ ਬਿਲਕੁਲ ਨਹੀਂ ਆਊਗਾ ਪੌਂਚੇ ਦੇ ਵਿੱਚ। ਆਪਾਂ ਤੁਹਾਨੂੰ ਪੌਂਚੇ ਦੀ ਜੜਾਈ ਜਿਹੜੀ ਹੈਗੀ ਸਹੀ ਤਰੀਕੇ ਨਾਲ ਉਹ ਵੀ ਦੱਸਾਂਗੇ ਔਰ ਡਿਜ਼ਾਈਨ ਕਿਵੇਂ ਬਣਾਉਣਾਗਾ, ਸਕਰੋਲ ਕਿਵੇਂ ਕਰਨੀ ਹੈਗੀ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ, ਠੀਕ ਹੈ ਜੀ।
ਤੇ ਦੇਖੋ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਜਿਹੜਾ ਆਹ ਵਾਲਾ ਮਾਰਜਨ ਹੈਗਾ ਨਾ, ਪਹਿਲਾਂ ਤਾਂ ਇਹਨੂੰ ਆਪਾਂ ਸਿੱਧਾ ਕਰ ਲਓ ਬਿਲਕੁਲ, ਠੀਕ ਹੈ। ਇਹਦੇ ਵਿੱਚ ਆਪਣੇ ਬਲ ਨਹੀਂ ਹੋਣਾ ਚਾਹੀਦਾ, ਮਤਲਬ ਕਿ ਉੱਚਾ ਨੀਵਾਂ ਨਹੀਂ ਹੋਣਾ ਚਾਹੀਦਾ ਇਹ, ਠੀਕ ਹੈ। ਪਹਿਲਾਂ ਆਪਾਂ ਇਹਨੂੰ ਬਿਲਕੁਲ ਜਿਹੜੇ ਹੈਗੇ ਇਹਦੇ ਇੱਦਾਂ ਸਿੱਧਾ ਕਰ ਲਓ, ਠੀਕ ਹੈ। ਠੀਕ ਹੈ, ਇਹ ਮੇਰੀ ਸਲਵਾਰ ਜਿਹੜੀ ਹੈਗੀ ਹੈ ਇਹ ਲਾਈਨਿੰਗ ਵਾਲੀ ਹੈ। ਲਾਈਨਿੰਗ ਵਾਲੀ ਸਲਵਾਰ ਦੇ ਵਿੱਚ ਖਾਸ ਕਰਕੇ ਜਿਹੜੇ ਹੈਗੇ ਨੇ ਉਹ ਵਲ ਡਬਲ ਕੱਪੜੇ ਕਰਕੇ ਕਈ ਵਾਰੀ ਜ਼ਿਆਦਾ ਚਾਂਸਸ ਹੁੰਦੇ ਨੇ, ਠੀਕ ਹੈ। ਹੁਣ ਦੇਖੋ, ਮੇਰੇ ਲਾਈਨਿੰਗ ਲੱਗੀ ਹੋਈ ਹੈ ਨੀਚੇ। ਇਹ ਜਿਹੜਾ ਨੀਚੇ ਆਪਾਂ ਪੌਂਚਾ ਜੜਨਾ, ਇਹਨੂੰ ਆਪਾਂ ਪੂਰੀ ਤਰ੍ਹਾਂ ਪਹਿਲਾਂ ਸਿੱਧਾ ਕਰ ਲੈਣਾ, ਠੀਕ ਹੈ ਜੀ। ਫਿਰ ਜਿੰਨਾ ਕੁ ਵੀ ਆਪਣਾ ਮਾਰਜਨ ਹੈਗਾ ਆਪਾਂ ਉੱਤੇ ਨਿਸ਼ਾਨੀ ਲਗਾ ਲੈਣੀ ਹੈ, ਠੀਕ ਹੈ। ਇੱਦਾਂ ਕਰਕੇ ਮੇਰਾ ਮਾਰਜਨ ਜਿਹੜਾ ਹੈਗਾ ਬਹੁਤ ਹੀ ਥੋੜ੍ਹਾ ਹੈਗਾ ਨੀਚੇ, ਇਸੇ ਲਈ ਮੈਂ ਉਸ ਹਿਸਾਬ ਨਾਲ ਨਿਸ਼ਾਨੀ ਜਿਹੜੀ ਹੈਗੀ ਉਹ ਲਗਾ ਰਹੀ ਹਾਂ, ਠੀਕ ਹੈ। ਤਾਂ ਹੁਣ ਆਪਾਂ ਕੀ ਕਰਨਾ, ਦੇਖੋ ਪੌਂਚਾ ਜਿਹੜਾ ਹੈਗਾ, ਜਦੋਂ ਆਪਾਂ ਨਾਰਮਲ ਸਲਵਾਰ ਤੇ ਪੌਂਚਾ ਜੜਦੇ ਆ ਨਾ, ਨਾਰਮਲੀ ਜਦੋਂ ਆਪਾਂ ਪੌਂਚਾ ਜੜਦੇ ਹੁੰਦੇ ਆ, ਆਪਾਂ ਕੀ ਕਰਦੇ ਹੁੰਦੇ ਆ, ਇੱਧਰੋਂ ਆਪਾਂ ਜਗ੍ਹਾ ਜਿਹੜੀ ਹੈਗੀ ਆ ਥੋੜ੍ਹੀ ਜਿਹੀ ਛੱਡ ਲੈਂਦੇ ਹੁੰਦੇ ਆ, ਮਤਲਬ ਪੈਰ ਪੈਰ ਦੀ, ਤਾਂ ਕਿ ਆਪਾਂ ਇਹ ਵਾਲੇ ਮਾਰਜਨ ਦੇ ਨਾਲ ਆਪਾਂ ਸਲਵਾਰ ਵਾਲਾ ਕੱਪੜਾ ਜਿਹੜਾ ਹੈਗਾ ਜੋੜ ਸਕੀਏ, ਠੀਕ ਆ। ਪਰ ਜਿਹੜਾ ਮੈਂ ਤੁਹਾਨੂੰ ਅੱਜ ਤਰੀਕਾ ਦੱਸ ਰਹੀ ਹਾਂ ਉਹਦੇ ਵਿੱਚ ਆਪਾਂ ਇੱਦਾਂ ਨਹੀਂ ਕਰਨਾ। ਆ ਪੈਰ ਪੈਰ ਦਾ ਜਿਹੜਾ ਕੱਪੜਾ ਹੈਗਾ ਸਾਈਡ ਤੇ ਨਹੀਂ ਛੱਡਣਾ। ਆਪਾਂ ਨਾਰਮਲ ਦੇ ਵਿੱਚ ਕੀ ਕਰਦੇ ਹਾਂ, ਇੱਕ ਪਾਸਿਓਂ ਫੋਲਡ ਕਰ ਦਿੰਦੇ ਹੁੰਦੇ ਹਾਂ ਤੇ ਦੂਸਰੇ ਵਾਲੇ ਪਾਸਿਓਂ ਆਪਾਂ ਛੱਡ ਲੈਂਦੇ ਹੁੰਦੇ ਹਾਂ ਤਾਂ ਕਿ ਆਪਾਂ ਸਲਵਾਰ ਨਾਲ ਅਟੈਚ ਕਰ ਸਕੀਏ। ਪਰ ਆਪਾਂ ਇਹਦੇ ਵਿੱਚ ਇੱਦਾਂ ਨਹੀਂ ਕਰਨਾ, ਆਪਾਂ ਦੋਨੇ ਪਾਸਿਓਂ ਜਿਹੜਾ ਪੌਂਚਾ ਹੈਗਾ ਉਹ ਫੋਲਡ ਕਰ ਦੇਣਾ, ਠੀਕ ਹੈ ਜੀ। ਇੱਧਰੋਂ ਵੀ ਆਪਾਂ ਫੋਲਡ ਕਰ ਦੇਣਾ ਫਿਨਿਸ਼ਿੰਗ ਦੇ ਨਾਲ ਤੇ ਆਪਾਂ ਦੂਸਰੇ ਵਾਲੇ ਪਾਸਿਓਂ ਵੀ ਇੱਦਾਂ ਹੀ ਫੋਲਡ ਕਰਾਂਗੇ, ਠੀਕ ਹੈ। ਦੇਖੋ, ਹੁਣ ਮੈਂ ਇੱਧਰੋਂ ਪੌਂਚਾ ਜਿਹੜਾ ਹੈਗਾ ਉਹ ਵਿੱਚ ਦੇ ਲਿਆ, ਬੁਕਰਮ ਜਿਹੜੀ ਹੈਗੀ ਆ ਉਹ ਕੱਪੜੇ ਦੇ ਨੀਚੇ ਦਬਾਤੀ ਹੈ, ਠੀਕ ਹੈ। ਇੱਧਰੋਂ ਵੀ ਆਪਾਂ ਇੱਦਾਂ ਹੀ ਕਰਨਾ, ਠੀਕ ਹੈ। ਦੋਨੋਂ ਪਾਸੇ ਆਪਾਂ ਫਿਨਿਸ਼ਿੰਗ ਦੇ ਨਾਲ ਜਿਹੜਾ ਹੈਗਾ ਸਿਲਾਈ ਲਗਾ ਲੈਣੀ ਹੈ।
ਇਹ ਵਾਧੂ ਘਾਟੂ ਕੱਪੜਾ ਹੈਗਾ ਜਿਹੜੇ ਨੂੰ ਆਪਾਂ ਕੱਟ ਦੇਣਾ, ਠੀਕ ਹੈ ਜੀ। ਹੁਣ ਦੇਖੋ ਇਦਾਂ ਜਿਹੜਾ ਹੈਗਾ ਇਹ ਆਪਣਾ ਪੌਂਚਾ ਰੈਡੀ ਹੋ ਗਿਆ, ਠੀਕ ਹੈ। ਦੋਨੋਂ ਪਾਸੇ ਆਪਾਂ ਬੁਕਰਮ ਦੇ ਉੱਪਰ ਕੱਪੜਾ ਜਿਹੜਾ ਹੈਗਾ ਫੋਲਡ ਕਰਤਾ, ਜਦੋਂ ਕਿ ਨਾਰਮਲੀ ਆਪਾਂ ਇੱਕ ਵਾਲੇ ਪਾਸੇ ਉਹ ਛੱਡ ਲੈਂਦੇ ਹੁੰਦੇ ਹਾਂ, ਠੀਕ ਹੈ, ਤਾਂ ਕਿ ਆਪਾਂ ਸਲਵਾਰ ਨਾਲ ਅਟੈਚ ਕਰ ਸਕੀਏ। ਹੁਣ ਦੇਖੋ ਆਪਾਂ ਸਲਵਾਰ ਨਾਲ ਅਟੈਚ ਕਿਵੇਂ ਕਰਨਾ ਤੇ ਆਪਣਾ ਬਲ ਜਿਹੜਾ ਹੈਗਾ ਉਹ ਬਿਲਕੁਲ ਨਹੀਂ ਆਊਗਾ, ਠੀਕ ਹੈ। ਆਪਾਂ ਇੱਦਾਂ ਸਲਵਾਰ ਦਾ ਪੌਂਚਾ ਲੈਣਾ, ਠੀਕ ਹੈ ਜੀ। ਪੌਂਚੇ ਨੂੰ, ਸਲਵਾਰ ਨੂੰ ਆਪਾਂ ਇੱਦਾਂ ਸਿੱਧਾ ਰੱਖਣਾ, ਠੀਕ ਹੈ। ਤੇ ਜਿਹੜਾ ਇਹ ਪੌਂਚਾ ਹੈਗਾ ਇਹਨੂੰ ਆਪਾਂ ਇਹ ਕਿਸੇ ਵੀ ਸਾਈਡ ਤੋਂ, ਬੇਸ਼ੱਕ ਆਪਾਂ ਇੱਧਰ ਵਾਲੀ ਸਾਈਡ ਤੋਂ, ਬੇਸ਼ੱਕ ਆਪਾਂ ਇੱਧਰ ਵਾਲੀ ਸਾਈਡ ਤੋਂ, ਠੀਕ ਹੈ, ਜਿਹੜਾ ਆਪਾਂ ਨਿਸ਼ਾਨ ਲਗਾਇਆ ਨਾ ਆਹ ਵਾਲਾ, ਇਹਦੇ ਉੱਪਰ ਬਸ ਆਪਾਂ ਇੱਦਾਂ ਰੱਖ ਲੈਣਾ, ਠੀਕ ਹੈ। ਇਹ ਇੱਦਾਂ ਜਿੰਨਾ ਜਿੰਨਾ ਆਪਾਂ ਮਾਰਜਨ ਰੱਖਣਾ, ਮਾਰਜਨ ਦੇ ਉੱਪਰ ਹੀ ਇਹਨੂੰ ਆਪਾਂ ਰੱਖ ਲੈਣਾ। ਹੁਣ ਮੇਰਾ ਮਾਰਜਨ ਇੰਨਾ ਕੁ, ਮੈਂ ਇਹਦੇ ਉੱਪਰ ਹੀ ਇੱਦਾਂ ਇਹਨੂੰ ਰੱਖ ਲੂੰਗੀ, ਠੀਕ ਹੈ ਜੀ। ਇੱਦਾਂ ਰੱਖ ਕੇ ਆਪਾਂ ਇਹਦੇ ਉੱਪਰ ਸਿਲਾਈ ਲਗਾ ਲੈਣੀ ਆ ਬਿਲਕੁਲ ਆਹ ਕੋਨੇ ਤੇ, ਠੀਕ ਹੈ। ਆਹ ਜਿਹੜਾ ਬੁਕਰਮ ਦਾ ਕੋਨਾ ਹੈਗਾ ਨਾ, ਬਿਲਕੁਲ ਕੋਨੇ ਤੇ ਆਪਾਂ ਸਿਲਾਈ ਲਗਾ ਲੈਣੀ ਆ। ਨੀਚੇ ਦੇਖੋ ਆਪਾਂ ਮਾਰਜਨ ਹੀ ਲੈਣਾ ਵਿੱਚ ਵਿੱਚ, ਠੀਕ ਹੈ।
ਬਸ ਤੁਸੀਂ ਇੱਦਾਂ ਜਿਹੜੀ ਹੈਗੀ ਆ ਪੌਂਚੇ ਨੂੰ ਸਲਵਾਰ ਦੇ ਕੱਪੜੇ ਦੇ ਉੱਪਰ ਰੱਖ ਕੇ ਨਾ, ਮਾਰਜਨ ਦੇ ਉੱਪਰ ਰੱਖ ਕੇ ਸਿਲਾਈ ਲਾ ਲੈਣੀ ਆ ਪੂਰੀ ਤਰ੍ਹਾਂ ਰੈਡੀ ਕਰਕੇ, ਠੀਕ ਹੈ ਜੀ। ਫਿਰ ਹੁਣ ਇਹਨੂੰ ਫੋਲਡ ਕਿਵੇਂ ਕਰਨਾ ਉਹ ਤੁਸੀਂ ਧਿਆਨ ਨਾਲ ਦੇਖਣਾ। ਤੇ ਹੁਣ ਦੇਖੋ ਤੁਸੀਂ ਆਪਾਂ ਸਿਲਾਈ ਜਿਹੜੀ ਹੈਗੀ ਆ ਬਿਲਕੁਲ ਨਾਲ ਨਾਲ ਮਾਰ ਲਈ ਆ। ਤੇ ਆਪਾਂ ਕੀ ਕਰਨਾ, ਜਿਹੜਾ ਪੌਂਚਾ ਆਪਾਂ ਜੜਿਆ ਸੀ ਉਹਨੂੰ ਆਪਾਂ ਇੱਦਾਂ ਅੰਦਰ ਵਾਲੀ ਸਾਈਡ ਜਿਹੜਾ ਹੈਗਾ ਉਹ ਫੋਲਡ ਕਰ ਦੇਣਾ, ਠੀਕ ਹੈ ਜੀ। ਹੁਣ ਦੇਖੋ ਇਹਦੇ ਵਿੱਚ ਕੋਈ ਵੀ ਬਲ ਨਹੀਂ ਆਊਗਾ, ਇੱਦਾਂ ਪੂਰੀ ਫਿਨਿਸ਼ਿੰਗ ਦੇ ਨਾਲ ਆਊਗਾ। ਤੇ ਜਿਹੜਾ ਕੱਪੜਾ ਹੈਗਾ ਇਹਨੂੰ ਆਪਾਂ ਇੱਦਾਂ ਪਿੱਛੇ ਵਾਲੀ ਸਾਈਡ ਨੂੰ ਖਿੱਚ ਕੇ ਰੱਖਣਾਗਾ ਤੇ ਫਿਰ ਅੱਗੇ ਵਾਲੀ ਸਾਈਡ ਆਪਾਂ ਸਿਲਾਈ ਜਿਹੜੀ ਹੈਗੀ ਆ ਉਹ ਮਾਰ ਲੈਣੀ ਆ ਬਰੀਕ ਬੱਖੇ ਨਾਲ, ਇੱਥੇ ਨਾਲ ਨਾਲ ਸਿਲਾਈ ਮਾਰਨੀ ਆ, ਠੀਕ ਹੈ ਜੀ। ਇੱਦਾਂ ਜੇ ਤੁਸੀਂ ਪੌਂਚਾ ਜੜੋਗੇ, ਕਢਾਈ ਵਾਲਾ ਵੀ ਪੌਂਚਾ ਹੋਵੇ ਤਾਂ ਵੀ ਕੋਈ ਬਲ ਨਹੀਂ ਆਉਂਦਾ ਹੁੰਦਾ, ਨਾ ਹੀ ਮੋਤੀ ਵਗੈਰਾ ਟੁੱਟਦੇ ਹੁੰਦੇ ਨੇ। ਜੇ ਇੱਦਾਂ ਆਪਾਂ ਰੈਡੀ ਕਰਕੇ ਪੌਂਚਾ ਉੱਪਰ ਰੱਖ ਕੇ ਫਿਰ ਉਹਨੂੰ ਅੰਦਰ ਵਾਲੀ ਸਾਈਡ ਫੋਲਡ ਕਰਦੇ ਹੁੰਦੇ ਆ, ਠੀਕ ਹੈ। ਤੇ ਇੱਦਾਂ ਤੁਸੀਂ ਜਿਹੜਾ ਪੌਂਚਾ ਹੈਗਾ ਪੂਰੀ ਫਿਨਿਸ਼ਿੰਗ ਦੇ ਨਾਲ ਰੈਡੀ ਕਰ ਸਕਦੇ ਹੋ। ਤੇ ਆਪਾਂ ਹੱਥ ਨਾਲ ਕੱਪੜੇ ਨੂੰ ਜਿਹੜਾ ਹੈਗਾ ਉਹ ਖਿੱਚਦੇ ਜਾਣਾ ਹੈ, ਠੀਕ ਹੈ ਜੀ। ਤੇ ਦੂਸਰੀ ਵਾਲੀ ਸਾਈਡ ਜਿਹੜਾ ਹੈਗਾ ਇੱਦਾਂ ਆਪਾਂ ਕੱਪੜੇ ਨੂੰ ਖਿੱਚਣਾ ਔਰ ਫਿਰ ਆਪਾਂ ਜਿਹੜੀ ਇਹ ਦੂਸਰੀ ਵਾਲੀ ਸਾਈਡ ਹੈਗਾ ਜਿਹੜਾ ਉਹ ਸਿਲਾਈ ਲਗਾ ਲੈਣੀ ਆ। ਤੇ ਦੇਖੋ ਆਪਾਂ ਇੱਦਾਂ ਹੱਥ ਨਾਲ ਟੱਚ ਕਰਕੇ ਦੇਖਣਾ, ਜਿੱਥੇ ਵੀ ਆਪਣੀ ਬੁਕਰਮ ਜਿਹੜਾ ਹੈਗਾ ਨਿਸ਼ਾਨ ਬਣਦਾ ਹੋਊਗਾ ਉੱਥੇ ਆਪਾਂ ਇਹਦੇ ਉੱਪਰ ਇੱਦਾਂ ਖਿੱਚ ਕੇ ਸਿਲਾਈ ਲਾਉਣੀ ਆ, ਠੀਕ ਹੈ ਜੀ। ਬਿਲਕੁਲ ਇੱਦਾਂ ਬਲ ਨਹੀਂ ਪੈਂਦਾ ਹੁੰਦਾ ਕੱਪੜੇ ਦੇ ਵਿੱਚ, ਨਹੀਂ ਤਾਂ ਨੀਚੇ ਜਿਹੜੀ ਆਪਾਂ ਸਿਲਾਈ ਲਗਾਈ ਆ ਨਾ ਉਹਦੇ ਵਿੱਚ ਬਲ ਜਿਹੜਾ ਹੈਗਾ ਉਹ ਆ ਜਾਂਦਾ ਹੁੰਦਾ ਗਾ। ਤੇ ਇੱਦਾਂ ਜੇ ਤੁਸੀਂ ਕੱਪੜੇ ਨੂੰ ਖਿੱਚ ਕੇ ਰੱਖੋਗੇ ਨਾ ਕੋਈ ਵੀ ਬਲ ਨਹੀਂ ਆਉਂਦਾ ਹੁੰਦਾ ਪੌਂਚੇ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਆਪਣਾ ਪੌਂਚਾ ਜਿਹੜਾ ਹੈਗਾ ਉਹ ਪੂਰੀ ਫਿਨਿਸ਼ਿੰਗ ਦੇ ਨਾਲ ਆਇਆ, ਕਿਤੇ ਵੀ ਕੋਈ ਬਲ ਨਹੀਂ ਆਇਆ। ਜੇ ਆਪਾਂ ਇੱਦਾਂ ਉੱਪਰ ਰੱਖ ਕੇ ਪੌਂਚਾ ਜੜਾਂਗੇ ਨਾ, ਕਢਾਈ ਵਾਲਾ, ਖਾਸ ਕਰਕੇ ਕਢਾਈ ਵਾਲੇ ਪੌਂਚੇ ਲਈ ਇਹ ਟ੍ਰਿਕ ਜਿਹੜੀ ਹੈਗੀ ਆ ਬਹੁਤ ਹੀ ਮਤਲਬ ਵਧੀਆ ਹੁੰਦੀ ਹੈਗੀ, ਆਪਣੇ ਮੋਤੀ ਵਗੈਰਾ ਜਿਹੜੇ ਹੈਗੇ ਨੇ ਉਹ ਟੁੱਟਦੇ ਨਹੀਂ ਹੁੰਦੇ ਹੈਗੇ, ਠੀਕ ਹੈ। ਫਿਰ ਆਪਾਂ ਇੱਧਰ ਇਹ 'ਤੇ ਸਿਲਾਈ ਲਗਾ ਲੈਣੀ ਇੱਦਾਂ ਕਰਕੇ, ਠੀਕ ਹੈ। ਫਿਰ ਆਪਾਂ ਇਹਨੂੰ ਇੱਦਾਂ ਹੀ ਦੂਸਰੇ ਵਾਲੇ ਪਾਸੇ ਘੁਮਾ ਲੈਣਾ ਤੇ ਆਪਾਂ ਇਹਦੇ ਸਾਈਡ 'ਤੇ ਇੱਕ ਪੈਰ ਪੈਰ ਦਾ ਮਾਰਜਨ ਛੱਡ ਕੇ ਸਿਲਾਈ ਲਗਾ ਲੈਣੀ ਹੈ। ਇਹਦੇ ਵਿੱਚ ਆਪਾਂ ਸਕਰੋਲ ਕਰਾਂਗੇ, ਠੀਕ ਹੈ ਜੀ। ਇੱਦਾਂ ਹੀ ਆਪਾਂ ਪੌਂਚੇ ਦੇ ਦੋਨੋਂ ਸਾਈਡ ਹੀ ਆਪਾਂ ਸਿਲਾਈਆਂ ਲਗਾ ਲੈਣੀਆਂ ਨੇ ਸਿੱਧੀਆਂ ਤੇ ਉਹਦੇ ਵਿੱਚ ਆਪਾਂ ਸਕਰੋਲ ਕਰ ਲਵਾਂਗੇ ਫਿਰ।
ਠੀਕ ਹੈ ਜੀ। ਆਪਾਂ ਦੋ ਦੋ ਸਲਾਈਆਂ ਜਿਹੜੀਆਂ ਹੈਗੀਆਂ ਨੇ ਉਹ ਪੌਂਚੇ ਦੇ ਸਾਈਡਾਂ ਤੇ ਮਾਰ ਲਵਾਂਗੇ ਔਰ ਸਾਈਡ ਜਿਹੜਾ ਸੈਂਟਰ ਦੇ ਵਿੱਚ ਹੈਗਾ ਕੱਪੜਾ ਖਾਲੀ ਛੱਡ ਲਵਾਂਗੇ, ਉਹਦੇ ਵਿੱਚ ਵੀ ਆਪਾਂ ਬਸ ਨਾਰਮਲ ਜਿਹਾ ਜਿਹੜਾ ਡਿਜ਼ਾਈਨ ਹੈਗਾ ਉਹ ਬਣਾ ਲਵਾਂਗੇ। ਇਹਦੇ ਨਾਲ ਪੌਂਚਾ ਜਿਹੜਾ ਹੈਗਾ ਹੋਰ ਵੀ ਆਪਣਾ ਸੋਹਣਾ ਲੱਗੂਗਾ, ਠੀਕ ਹੈ। ਤੇ ਪੌਂਚਾ ਜਿਹੜਾ ਹੈਗਾ ਇੱਦਾਂ ਪੂਰੀ ਫਿਨਿਸ਼ਿੰਗ ਦੇ ਨਾਲ ਆਉਂਦਾ ਹੁੰਦਾ। ਤੁਸੀਂ ਦੇਖ ਸਕਦੇ ਹੋ, ਇੱਦਾਂ ਦੋ ਲਾਈਨਾਂ ਮੈਂ ਉੱਧਰ ਮਾਰ ਲਈਆਂ ਤੇ ਦੋ ਲਾਈਨਾਂ ਜਿਹੜੀਆਂ ਹੈਗੀਆਂ ਨੇ ਮੈਂ ਇੱਕ ਸਾਈਡ ਮਾਰ ਲਈਆਂ ਨੇ, ਠੀਕ ਹੈ। ਹੁਣ ਆਪਾਂ ਸੈਂਟਰ ਦੇ ਵਿੱਚ ਥੋੜ੍ਹਾ ਜਿਹਾ ਡਿਜ਼ਾਈਨ ਬਣਾਵਾਂਗੇ। ਪਹਿਲਾਂ ਆਪਾਂ ਪੌਂਚੇ ਦਾ ਇੱਦਾਂ ਸੈਂਟਰ ਕਰ ਲਵਾਂਗੇ ਤੇ ਸੈਂਟਰ ਦੇ ਵਿੱਚ ਆਪਾਂ ਇੱਦਾਂ ਨਿਸ਼ਾਨ ਲਗਾ ਲੈਣਾ ਇਹਨੂੰ ਹਾਫ ਕਰਕੇ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਸੈਂਟਰ ਨੂੰ ਫੇਰ ਆਪਾਂ ਇੱਕ ਵਾਰ ਇੱਦਾਂ ਆਪਾਂ ਹਾਫ ਕਰ ਲੈਣਾ, ਠੀਕ ਹੈ। ਇੱਥੇ ਵੀ ਆਪਾਂ ਇੱਕ ਨਿਸ਼ਾਨ ਲਗਾ ਲੈਣਾ, ਠੀਕ ਹੈ। ਤੇ ਇੱਦਾਂ ਹੀ ਆਪਾਂ ਦੂਸਰੇ ਵਾਲੇ ਪਾਸੇ ਵੀ ਹਾਫ ਤੇ ਉਹਨੂੰ ਦੁਬਾਰਾ ਹਾਫ ਕਰ ਲੈਣਾ ਤੇ ਇੱਦਾਂ ਆਪਾਂ ਹਾਫ ਕਰਕੇ ਫੇਰ ਨਿਸ਼ਾਨ ਲਗਾ ਲੈਣਾ, ਠੀਕ ਹੈ ਜੀ। ਹੁਣ ਆਪਾਂ ਇਹਦੇ ਹਿਸਾਬ ਨਾਲ ਹੀ ਜਿਹੜਾ ਡਿਜ਼ਾਈਨ ਹੈਗਾ ਉਹ ਬਣਾਵਾਂਗੇ। ਬਿਲਕੁਲ ਸਿੰਪਲ ਜਿਹਾ ਡਿਜ਼ਾਈਨ ਬਣਾਵਾਂਗੇ ਤੇ ਸੋਹਣਾ ਵੀ ਲੱਗਦਾ ਉਹ ਡਿਜ਼ਾਈਨ ਤੇ ਸਫਾਈ ਵੀ ਲੱਗਦੀ ਹੁੰਦੀ ਉਹਦੇ ਵਿੱਚ। ਤੇ ਦੇਖੋ, ਤੁਸੀਂ ਦੋ ਤਰ੍ਹਾਂ ਨਾਲ ਇਹ ਡਿਜ਼ਾਈਨ ਬਣਾ ਸਕਦੇ ਹੋ। ਜਾਂ ਤਾਂ ਤੁਸੀਂ ਇੱਦਾਂ ਬਿਲਕੁਲ ਸਿੱਧੀ ਲਾਈਨ ਵੀ ਖਿੱਚ ਸਕਦੇ ਹੋਗੇ, ਹੈ ਨਾ, ਤੇ ਉਸ ਤੋਂ ਬਾਅਦ ਫਿਰ ਦੂਸਰੀ ਲਾਈਨ ਨੂੰ ਜਿਹੜਾ ਆਪਾਂ ਨਿਸ਼ਾਨ ਲਗਾਏ ਨੇ ਅੱਗੇ ਉਹਦੇ ਨਾਲ ਵੀ ਮਿਲਾ ਸਕਦੇ ਹਾਂ। ਇੱਦਾਂ ਆਪਾਂ ਤਿਕੋਨਾ ਵੀ ਕਰ ਸਕਦੇ ਹਾਂ ਇਹਨੂੰ ਤੇ ਇੱਥੋਂ ਫੇਰ ਆਪਾਂ ਇੱਦਾਂ ਤਿਕੋਨਾ ਕਰ ਸਕਦੇ ਹੁੰਦੇ ਹਾਂ, ਠੀਕ ਹੈ। ਤੇ ਮੈਂ ਪਰ ਇਹਨੂੰ ਇੱਦਾਂ ਨਹੀਂ ਬਣਾਉਂਗੀ, ਮੈਂ ਗੁਲਾਈ ਦੇ ਵਿੱਚ ਹੀ ਬਣਾਉਂਗੀ, ਠੀਕ ਹੈ। ਮੈਂ ਦੂਸਰੇ ਪਾਸੇ ਤੁਹਾਨੂੰ ਦਿਖਾਉਂਦੀ ਹਾਂ ਵੀ ਕਿੱਦਾਂ ਆਪਾਂ ਕਰਨਾ। ਤੇ ਇੱਦਾਂ ਆਪਾਂ ਪਹਿਲਾਂ ਗੁਲਾਈ ਦੇ ਵਿੱਚ ਇੱਦਾਂ ਨਿਸ਼ਾਨਾਂ ਦੇ ਉੱਪਰ ਦੀ ਇੱਦਾਂ ਇਹਨੂੰ ਘੁਮਾ ਲੈਣਾ, ਜਿੱਥੋਂ ਨਿਸ਼ਾਨ ਆਊਗਾ ਉੱਥੋਂ ਆਪਾਂ ਗੋਲ ਕਰ ਲੈਣਾ ਇਹਨੂੰ, ਠੀਕ ਹੈ ਜੀ। ਫਿਰ ਆਪਾਂ ਦੂਸਰੇ ਵਾਲੇ ਪਾਸਿਓਂ ਕ੍ਰੋਸ ਕਰ ਦੇਣਾ ਇਹਨੂੰ ਤੇ ਇੱਦਾਂ ਗੁਲਾਈ ਬਣਾਉਂਦੇ ਹੋਏ ਇਹਨੂੰ ਕ੍ਰੋਸ ਕਰਦੇ ਹੋਏ ਦੂਸਰੇ ਵਾਲੇ ਪਾਸੇ ਆਪਾਂ ਲੈ ਜਾਣਾ, ਠੀਕ ਹੈ। ਇਹ ਡਿਜ਼ਾਈਨ ਜਿਹੜਾ ਹੈਗਾ ਉਹ ਸੋਹਣਾ ਲੱਗਦਾ ਪੌਂਚੇ ਤੇ, ਤੇ ਹਰ ਕੋਈ ਇਹਨੂੰ ਜਿਹੜਾ ਹੈਗਾ ਉਹ ਬਣਾ ਸਕਦਾ। ਤੇ ਮੈਂ ਬਿਲਕੁਲ ਸਿੰਪਲ ਤਰੀਕੇ ਨਾਲ ਇਸੇ ਲਈ ਤੁਹਾਨੂੰ ਦੱਸਿਆ। ਤੇ ਇੱਦਾਂ ਇਹ ਕ੍ਰੋਸ ਕਰਕੇ ਲਾਈਨ ਆਊਗੀ ਇਹਦੇ ਵਿੱਚ ਦੀ, ਠੀਕ ਹੈ। ਚਾਕ ਜਿਹੜਾ ਹੈਗਾ ਆਪਾਂ ਉਹ ਥੋੜ੍ਹਾ ਜਿਹਾ ਸਾਫ਼ ਕਰਤਾ ਸੀ, ਠੀਕ ਹੈ, ਤਾਂ ਕਿ ਤੁਹਾਨੂੰ ਸਿਲਾਈ ਜਿਹੜੀ ਹੈਗੀ ਆ ਉਹ ਦਿਖ ਸਕੇ ਚੰਗੀ ਤਰ੍ਹਾਂ। ਤੇ ਇੱਦਾਂ ਆਪਾਂ ਇਹਨੂੰ ਗੁਲਾਈ ਦੇ ਵਿੱਚ ਇੱਦਾਂ ਘੁਮਾਉਂਦੇ ਜਾਣਾ ਮਸ਼ੀਨ ਨੂੰ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਕ੍ਰੋਸ ਕਰਾਂਗੇ ਜਿਵੇਂ ਆਪਾਂ ਨਿਸ਼ਾਨ ਲਗਾਏ ਨੇ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਦੀ ਇਹਨੂੰ ਕ੍ਰੋਸ ਕਰਾਂਗੇ, ਠੀਕ ਹੈ ਜੀ। ਇਹ ਇੱਦਾਂ ਕਰਕੇ ਹੁਣ ਆਪਾਂ ਇਹਨੂੰ ਕ੍ਰੋਸ ਕਰਦੇ ਜਾਵਾਂਗੇ ਤੇ ਇਹ ਜਿਹੜਾ ਹੈਗਾ ਵਿੱਚੋਂ ਗੁਲਾਈ ਦੇ ਵਿੱਚ ਆ ਜਾਊਗਾ, ਠੀਕ ਹੈ। ਤੇ ਜਿਹੜਾ ਸੈਂਟਰ ਦੇ ਵਿੱਚ ਜਗ੍ਹਾ ਹੈਗੀ ਬਸ ਆਪਾਂ ਥੋੜ੍ਹੀ ਜਿਹੀ ਹੀ ਛੱਡੀ ਸੀ। ਤੇ ਪੌਂਚਾ ਦੇਖੋ ਜਿਹੜਾ ਹੈਗਾ ਇੱਦਾਂ ਗੁਲਾਈ ਦੇ ਵਿੱਚ ਆ ਜਾਊਗਾ ਸੈਂਟਰ ਦੇ ਵਿੱਚੋਂ। ਤੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਸਕਰੋਲ ਵੀ ਕਰ ਸਕਦੇ ਹੋ ਨਾ ਦੁਬਾਰਾ, ਜਾਂ ਕੋਈ ਹੋਰ ਡਿਜ਼ਾਈਨ ਵੀ ਜਿਹੜਾ ਹੈਗਾ ਉਹ ਬਣਾ ਸਕਦੇ ਹੋ, ਠੀਕ ਹੈ ਜੀ। ਹੁਣ ਮੈਂ ਸੈਂਟਰ ਦੇ ਵਿੱਚ ਜਿਹੜੀ ਸਕਰੋਲ ਕਰੂੰਗੀ, ਠੀਕ ਹੈ, ਬਸ ਇੱਕ ਵਾਰੀ ਸਕਰੋਲ ਕਰੂੰਗੀ ਤੇ ਸਾਈਡਾਂ ਤੇ ਜਿਹੜੀਆਂ ਲਾਈਨਾਂ ਬਣੀਆਂ ਹੋਈਆਂ ਨੇ ਉਹਨਾਂ ਦੇ ਵਿੱਚ ਵੀ ਮੈਂ ਸਕਰੋਲ ਕਰ ਦੂੰਗੀ, ਠੀਕ ਹੈ ਜੀ। ਇਹ ਬਹੁਤ ਹੀ ਸਿੰਪਲ ਜਿਹਾ ਡਿਜ਼ਾਈਨ ਬਣ ਜੂਗਾ ਤੇ ਹਰ ਕੋਈ ਜਿਹੜਾ ਹੈਗਾ ਇਹਨੂੰ ਬਣਾ ਸਕਦਾ। ਤੇ ਇੱਦਾਂ ਆਪਾਂ ਪੌਂਚਾ ਜਿਹੜਾ ਹੈਗਾ ਉਹਨੂੰ ਇੱਦਾਂ ਮੂਵ ਕਰਦੇ ਜਾਣਾ, ਠੀਕ ਹੈ ਜੀ। ਜਿਵੇਂ ਜਿਵੇਂ ਆਪਣੀ ਮਸ਼ੀਨ ਦੀ ਸਪੀਡ ਹੋਊਗੀ, ਉਸ ਹਿਸਾਬ ਨਾਲ ਆਪਾਂ ਇਹਨੂੰ ਮੂਵ ਕਰਾਂਗੇ, ਠੀਕ ਹੈ। ਜੇ ਆਪਣੀ ਮਸ਼ੀਨ ਫਾਸਟ ਹੋਊਗੀ ਤਾਂ ਆਪਾਂ ਨੂੰ ਫਾਸਟ ਤਰੀਕੇ ਨਾਲ ਆਪਾਂ ਹੱਥ ਨਾਲ ਮੂਵ ਕਰਨਾ ਪਊਗਾ, ਜੇ ਆਪਣੀ ਸਲੋ ਹੋਊਗੀ ਤਾਂ ਸਲੋ ਤਰੀਕੇ ਨਾਲ ਆਪਾਂ ਨੂੰ ਹੱਥ ਨੂੰ ਮੂਵ ਕਰਨਾ ਪਊਗਾ, ਠੀਕ ਹੈ ਜੀ। ਹੁਣ ਦੇਖੋ, ਇਹ ਥੋੜ੍ਹਾ ਜਿਹਾ ਮੈਂ ਸਲੋ ਕਰਕੇ ਤੁਹਾਨੂੰ ਦਿਖਾ ਰਹੀ ਹਾਂ। ਇੱਦਾਂ ਆਪਾਂ ਥੋੜ੍ਹਾ ਜਿਹਾ ਸਲੋ ਮੂਵ ਕਰ ਸਕਦੇ ਹੁੰਦੇ ਆਗੇ, ਫਿਰ ਜਿਹੜੀ ਸਕਰੋਲ ਹੁੰਦੀ ਹੈਗੀ ਉਹ ਆਪਣੀ ਵਧੀਆ ਬਣਦੀ ਹੁੰਦੀ ਹੈ, ਠੀਕ ਹੈ ਜੀ। ਬਸ ਤੁਸੀਂ ਮਸ਼ੀਨ ਦੀ ਸਪੀਡ ਦਾ ਧਿਆਨ ਰੱਖਣਾ ਹੁੰਦਾ ਗਾ ਵੀ ਆਪਾਂ ਉਸ ਹਿਸਾਬ ਨਾਲ ਜਿਹੜਾ ਹੱਥ ਹੈਗਾ ਉਹਦੀ ਮੂਵਮੈਂਟ ਕਰਨੀ ਹੁੰਦੀ ਹੈ, ਠੀਕ ਹੈ ਜੀ, ਸਕਰੋਲ ਕਰਨ ਵੇਲੇ। ਤੇ ਇੱਦਾਂ ਆਪਾਂ ਜਿਹੜੀਆਂ ਸਾਈਡਾਂ ਤੇ ਲਾਈਨਾਂ ਮਾਰੀਆਂ ਸੀ ਉਹਨਾਂ ਵਿੱਚ ਸਕਰੋਲ ਕਰ ਦੇਣੀ ਆ ਔਰ ਸੈਂਟਰ ਦੇ ਵਿੱਚ ਇੱਕ ਵੱਡੀ ਗੁਲਾਈ ਦੇ ਵਿੱਚ ਆਪਾਂ ਸਕਰੋਲ ਕਰਕੇ, ਠੀਕ ਹੈ, ਉਹਨੂੰ ਆਪਾਂ ਡਿਜ਼ਾਈਨ ਬਣਾ ਲੈਣਾ। ਤੇ ਹੁਣ ਜਿਹੜੀਆਂ ਇਹ ਲਾਈਨਾਂ ਹੈਗੀਆਂ ਨੇ, ਇੱਦਾਂ ਆਪਾਂ ਹੌਲੀ ਹੌਲੀ ਇਹਦੇ ਵਿੱਚ ਸਕਰੋਲ ਕਰਦੇ ਜਾਣਾ। ਬਸ ਤੁਸੀਂ ਸਕਰੋਲ ਨੂੰ ਧਿਆਨ ਨਾਲ ਦੇਖਣਾ ਕਿ ਮੈਂ ਕਿੱਦਾਂ ਜਿਹੜਾ ਹੈਗਾ ਉਹ ਆਪਣਾ ਹੱਥ ਜਿਹੜਾ ਹੈਗੀ ਉਹ ਮੂਵ ਕਰ ਰਹੀ ਹਾਂ। ਤੁਸੀਂ ਵੀ ਇਸੇ ਹਿਸਾਬ ਨਾਲ ਆਪਣਾ ਹੱਥ ਜਿਹੜਾ ਹੈਗਾ ਮੂਵ ਕਰਦੇ ਜਾਣਾ ਤੇ ਸਕਰੋਲ ਜਿਹੜੀ ਹੈਗੀ ਉਹ ਆਪਣੇ ਆਪ ਬਣਦੀ ਜਾਂਦੀ ਹੁੰਦੀ ਹੈ, ਠੀਕ ਹੈ ਜੀ। ਤੇ ਇੱਦਾਂ ਹੀ ਆਪਣਾ ਜਿਹੜਾ ਸਾਰਾ ਡਿਜ਼ਾਈਨ ਹੈਗਾ ਉਹ ਆਪਣਾ ਫਿਲ ਕਰ ਲੈਣਾ ਆਪਾਂ ਨੇ, ਠੀਕ ਹੈ। ਤੇ ਦੇਖੋ, ਆਪਣਾ ਡਿਜ਼ਾਈਨ ਜਿਹੜਾ ਹੈਗਾ ਬਸ ਉਹ ਪੂਰਾ ਹੋ ਗਿਆ ਹੁਣ। ਤੇ ਮੈਂ ਤੁਹਾਨੂੰ ਦਿਖਾਉਣੀ ਆਪਣਾ ਪੌਂਚਾ ਜਿਹੜਾ ਹੈਗਾ ਕਿੰਨੀ ਫਿਨਿਸ਼ਿੰਗ ਦੇ ਨਾਲ ਜਿਹੜਾ ਹੈਗਾ ਉਹ ਆ ਜਾਊਗਾ, ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਆਪਣਾ ਪੌਂਚਾ ਜਿਹੜਾ ਹੈਗਾ ਪੂਰੀ ਫਿਨਿਸ਼ਿੰਗ ਦੇ ਨਾਲ ਆਇਆਗਾ। ਤੇ ਆਪਣੇ ਦੇਖੋ ਨੀਚੇ ਵੀ ਕੋਈ ਬਲ ਨਹੀਂ ਪਿਆ ਹੈਗਾ ਜਿੱਥੋਂ ਆਪਾਂ ਫੋਲਡ ਕੀਤਾ ਸੀ ਪੌਂਚਾ, ਹਨਾ। ਜੇ ਤੁਸੀਂ ਇੱਦਾਂ ਉੱਪਰ ਰੱਖ ਕੇ ਜੜੋਗੇ ਨਾ ਪੌਂਚਾ ਸਿੰਪਲ ਸਲਵਾਰ ਦੇ ਵਿੱਚ ਵੀ ਔਰ ਕਢਾਈ ਵਾਲੀ ਸਲਵਾਰ ਦੇ ਵਿੱਚ ਵੀ, ਤਾਂ ਤੁਹਾਡਾ ਪੌਂਚਾ ਜਿਹੜਾ ਹੈਗਾ ਪੂਰੀ ਫਿਨਿਸ਼ਿੰਗ ਦੇ ਨਾਲ ਆਊਗਾ, ਠੀਕ ਹੈ ਜੀ। ਤੇ ਇੱਦਾਂ ਆਪਾਂ ਸਿੰਪਲ ਜਿਹਾ ਡਿਜ਼ਾਈਨ ਬਣਾ ਕੇ ਪੌਂਚੇ ਨੂੰ ਜਿਹੜਾ ਹੈਗਾ ਪੂਰੀ ਫਿਨਿਸ਼ਿੰਗ ਦੇ ਨਾਲ ਰੈਡੀ ਕਰ ਸਕਦੇ ਹਾਂ। ਤੁਸੀਂ ਨੀਚੇ ਤੋਂ ਵੀ ਦੇਖ ਸਕਦੇ ਹੋ, ਕਿਤੋਂ ਵੀ ਕੋਈ ਬਲ ਨਹੀਂ ਪੈ ਰਿਹਾ ਪੌਂਚੇ ਦੇ ਵਿੱਚ। ਤੁਸੀਂ ਵੀ ਇੱਦਾਂ ਰੈਡੀ ਕਰਕੇ ਦੇਖਿਓ ਪੌਂਚਾ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਜਿਹੜਾ ਪੌਂਚਾ ਹੈਗਾ ਤੁਹਾਡਾ ਉਹ ਇੱਦਾਂ ਆ ਜਾਊਗਾ, ਠੀਕ ਹੈ ਜੀ। ਤੇ ਇੱਦਾਂ ਆਪਾਂ ਪੌਂਚਾ ਜਿਹੜਾ ਹੈਗਾ ਉਹ ਰੈਡੀ ਕਰ ਲੈਣਾ ਬਿਲਕੁਲ ਸੌਖੇ ਤਰੀਕੇ ਨਾਲ। ਚਲੋ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।